ਸਤਨਾਮ ਵਾਹਿਗੁਰੂ ਸਾਹਿਬ ਜੀ। ਸਤਨਾਮ ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ। ਫਲਗੁਨ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦਿਆ ਮਿਲਾਏ। ਫਲਗੁਨ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦਿਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁਖਾ ਨਾਹੀ ਜਾਏ। ਇਛ ਪੁੰਨੀ ਵਡ ਭਾਗਣੀ, ਵਰ ਪਾਇਆ ਹਰ ਰਾਇ। ਮਿਲ ਸਹੀਆ ਮੰਗਲ ਗਾਵਹੀ, ਗੀਤ ਗੋਬਿੰਦ ਅਲਾਏ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੇ ਨਾ ਲਾਏ। ਹਲਤ ਪਲਤ ਸਵਾਰੀਅਨ, ਨਿਹਚਲ ਦਿੱਤਿਅਨ ਜਾਏ। ਸੰਸਾਰ ਸਾਗਰ ਤੇ ਰਖਿਅਨ, ਬਹੁੜ ਨਾ ਜਨਮੇ ਧਾਏ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਣੀ ਪਾਏ। ਫਲਗੁਨ ਨਿਤ ਸਲਾਹੀਐ, ਜਿਸਨੂੰ ਤਿਲ ਨਾ ਤਮਾਏ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਣੀ ਪਾਏ। ਫਲਗੁਨ ਨਿਤ ਸਲਾਹੀਐ, ਜਿਸਨੂੰ ਤਿਲ ਨਾ ਤਮਾਏ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਆਰਾਧਿਆ, ਦਰਗਹਿ ਸੱਚ ਖਰੇ। ਸਰਬ ਸੁਖਾ ਨਿਧ ਚਰਨ, ਹਰ ਭਵਜਲ ਬਿਖਮ ਤਰੇ। ਪ੍ਰੇਮ ਭਗਤ ਨਿਤਿਨ ਪਾਇਆ, ਵਿਖਿਆ ਨਾਹੀ ਜਰੇ। ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ ਪਰੇ। ਪਾਰ ਬ੍ਰਹਮ ਪ੍ਰਭ ਸੇਵੰਦੇ, ਮਨ ਅੰਤਰ ਏਕ ਤਰੇ। ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ।
ਨਾਨਕ ਮੰਗੇ ਦਰਸ ਦਾਨ, ਕਿਰਪਾ ਕਰੋ ਹਰੇ। ਮਹਾ ਦਿਵਸ ਮੂਰਤ ਭਲੇ, ਇਸ ਕੋ ਨਦਰ ਕਰੇ। ਨਾਨਕ ਮੰਗੇ ਦਰਸ ਦਾਨ, ਕਿਰਪਾ ਕਰੋ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਫੱਗਣ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਸਤਿਗੁਰੂ ਮਿਹਰਾਂ ਦੇ ਦਾਤੇ ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਸਾਡੇ ਕਲਯੁਗ ਜੀਵਾਂ ਵਾਸਤੇ ਬਾਰਾਂ ਮਹੀਨਿਆਂ ਦੇ, ਜਿੱਥੇ ਸਾਲ ਦੇ ਵਿੱਚ ਬਾਰਾਂ ਮਹੀਨੇ ਹਨ, ਬਾਰਾਂ ਮਹੀਨਿਆਂ ਦੀ ਬਾਣੀ ਸਾਡੇ ਕਲਯੁਗ ਜੀਵਾਂ ਵਾਸਤੇ ਮਾਝ ਰਾਗ ਦੇ ਅੰਦਰ ਸਤਿਗੁਰਾਂ ਨੇ ਅੰਕਿਤ ਕੀਤੀ ਹੈ। ਜਦੋਂ ਪਹਿਲੇ ਮਹੀਨੇ ਦੀ ਗੱਲ ਕੀਤੀ ਸੀ, ਪਹਿਲੇ ਦੇ ਮਹੀਨੇ ਦੇ ਵਿੱਚ ਸਤਿਗੁਰੂ ਦੇ ਅੱਗੇ ਪਹਿਲਾਂ ਤਰਲਾ ਲਿਆ, ਜਿੱਥੋਂ ਸ਼ੁਰੂਆਤ ਕੀਤੀ ਮਹੀਨਿਆਂ ਦੀ ਬਾਣੀ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਹੇ ਪ੍ਰਭੂ, ਅਸੀਂ ਕਰਮਾਂ ਕਰਕੇ ਤੇਰੇ ਤੋਂ ਵਿਛੜ ਗਏ ਹਾਂ, ਸਾਡੇ ਮਾੜੇ ਕਰਮ ਹਨ, ਤੇ ਤੂੰ ਜੇ ਕਿਰਪਾ ਕਰ ਦੇਵੇਂ, ਤੇਰੀ ਕਿਰਪਾ ਨਾਲ ਅਸੀਂ ਮਿਲ ਸਕਦੇ ਹਾਂ। ਪਹਿਲਾਂ ਸ਼ੁਰੂਆਤ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦੇ ਅੱਗੇ ਇਸ ਤਰ੍ਹਾਂ ਅਰਦਾਸ ਕੀਤੀ। ਫਿਰ ਪਹਿਲਾ ਮਹੀਨਾ ਚੇਤ ਗੋਬਿੰਦ ਅਰਾਧੀਏ ਹੋਵੇ ਆਨੰਦ ਘਣਾ। ਨਵੇਂ ਸਾਲ ਦੀ ਸ਼ੁਰੂਆਤ ਦੇ ਵਿੱਚ ਚੇਤਰ ਦੇ ਮਹੀਨੇ ਦੇ ਵਿੱਚ ਸਤਿਗੁਰੂ ਕਹਿੰਦੇ ਨੇ ਚੇਤ ਗੋਬਿੰਦ ਅਰਾਧੀਏ। ਚੇਤਰ ਦੇ ਮਹੀਨੇ ਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦੀ ਗੋਬਿੰਦ ਦੀ ਆਰਾਧਨਾ ਕਰੀਏ, ਬੰਦਗੀ ਕਰੀਏ, ਉਹਦੀ ਭਗਤੀ ਕਰੀਏ। ਚੇਤ ਗੋਬਿੰਦ ਅਰਾਧੀਏ, ਆਰਾਧਨ ਦੇ ਨਾਲ ਹੋਏਗਾ ਕੀ? ਹੋਵੇ ਆਨੰਦ ਘਣਾ, ਘਣਾ ਸੁਖ, ਬਹੁਤ ਜ਼ਿਆਦਾ ਸੁਖ ਮਿਲਣਗੇ। ਫਿਰ ਅੱਗੇ ਜਿਸ ਤਰ੍ਹਾਂ ਜਿਸ ਤਰ੍ਹਾਂ ਮਹੀਨੇ ਆਏ, ਜਿਸ ਤਰ੍ਹਾਂ ਜਿਸ ਤਰ੍ਹਾਂ ਮੌਸਮ ਮੌਸਮ ਬਦਲਿਆ, ਗਰਮੀ ਦੇ ਮਹੀਨੇ 'ਚ ਸਤਿਗੁਰਾਂ ਨੇ ਕਿਹਾ, ਅਸਾੜ ਤਪੰਦਾ ਤਿਸ ਲੱਗੇ ਹਰ ਨਾਉ ਨਾ ਜਿੰਨਾ ਪਾਸ। ਗਰਮੀ ਦੇ ਮਹੀਨੇ ਦੀ ਤਪਸ਼ ਉਹਨਾਂ ਨੂੰ ਲੱਗ ਲੱਗੇਗੀ ਜਿਨ੍ਹਾਂ ਦੇ ਕੋਲ ਪਰਮੇਸ਼ਰ ਦਾ ਨਾਮ ਨਹੀਂ। ਪਰਮੇਸ਼ਰ ਦਾ ਨਾਮ ਜਿਨ੍ਹਾਂ ਕੋਲ ਨਹੀਂ, ਉਹਨਾਂ ਨੂੰ ਗਰਮੀ ਦੇ ਮਹੀਨੇ ਵਿਆਕੁਲ ਕਰਨਗੇ। ਅੱਗੇ ਜਦੋਂ ਬਰਸਾਤੀ ਮਹੀਨੇ ਆ ਗਏ, ਫਿਰ ਸਤਿਗੁਰੂ ਕਹਿਣ ਲੱਗੇ, ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ।
ਸਾਵਣ ਦੇ ਮਹੀਨੇ ਦੇ ਵਿੱਚ ਕਾਮਣੀ ਕਹਿੰਦੇ ਔਰਤ ਨੂੰ, ਉਹ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਕਮਲਾਂ ਨਾਲ ਪਿਆਰ ਕਰਨ ਵਾਲੀ ਔਰਤ ਇਸ ਤਰ੍ਹਾਂ ਸਾਵਣ ਦੇ ਮਹੀਨੇ ਦੀ ਤਰ੍ਹਾਂ ਹਰੀ ਭਰੀ ਹੋ ਜਾਏਗੀ, ਜੋ ਪਰਮੇਸ਼ਰ ਦਾ ਨਾਮ ਧਿਆਏਗੀ ਜੀਵ ਰੂਪੀ ਇਸਤਰੀ। ਅੱਗੇ ਸਰਦੀ ਦੇ ਮਹੀਨੇ ਵਿੱਚ ਸਤਿਗੁਰਾਂ ਨੇ ਕਿਹਾ ਠੰਡ ਆ ਗਈ, ਜਦੋਂ ਪੋਹ ਦਾ ਮਹੀਨਾ ਆ ਗਿਆ, ਪੋਖ ਤੁਖਾਰ ਨਾ ਵਿਆਪੀ ਕੰਠ ਮਿਲਿਆ ਹਰਨਾਉ। ਪੋਹ ਦੇ ਮਹੀਨੇ ਦੇ ਵਿੱਚ ਅੱਤ ਦੀ ਠੰਡ ਪਈ, ਪਰ ਉਹ ਅੱਤ ਦੀ ਠੰਡ ਅੱਤ ਨਹੀਂ ਠੰਡ ਉਹਨਾਂ ਨੂੰ ਕੁਛ ਨਹੀਂ ਕਹਿ ਸਕਦੀ ਜਿਨ੍ਹਾਂ ਦੇ ਗਲੇ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦਾ ਨਾਮ ਵਸਿਆ ਹੈ। ਪੋਖ ਤੁਖਾਰ, ਤੁਖਾਰ ਕਹਿੰਦੇ ਠੰਡ ਨੂੰ। ਜਿਸ ਤਰ੍ਹਾਂ ਜਿਸ ਤਰ੍ਹਾਂ ਸਤਿਗੁਰਾਂ ਨੇ ਮਹੀਨਿਆਂ ਦੀ ਬਾਣੀ ਅੰਕਿਤ ਕੀਤੀ ਸੀ, ਉਸ ਦੇ ਹਿਸਾਬ ਦੇ ਨਾਲ ਸਾਨੂੰ ਜੀਵਨ ਦੀ ਜਾਂਚ ਦੱਸੀ। ਹਰ ਇੱਕ ਮਹੀਨੇ ਦੇ ਵਿੱਚ ਕਿਸ ਤਰ੍ਹਾਂ ਆਪਾਂ ਜੀਵਨ ਬਤੀਤ ਕਰਨਾ ਹੈ। ਹੁਣ ਲਾਸਟ ਮਹੀਨਾ ਆ ਗਿਆ ਬਾਰ੍ਹਵਾਂ। ਜਿਨ੍ਹਾਂ ਜਿਨ੍ਹਾਂ ਨੇ ਸਤਿਗੁਰੂ ਦੇ ਕਹਿਣੇ ਮੁਤਾਬਿਕ, ਸ਼ਬਦ ਦੇ ਮੁਤਾਬਕ ਜੀਵਨ ਨੂੰ ਢਾਲਿਆ ਹੈ, ਉਹਨਾਂ ਨੂੰ ਫਲ ਲੱਗਣ ਦਾ ਸਮਾਂ ਆ ਗਿਆ। ਸਤਿਗੁਰੂ ਕਹਿੰਦੇ ਨੇ ਫਲ ਗੁਣ ਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ। ਫੱਗਣ ਦੇ ਮਹੀਨੇ ਦੇ ਵਿੱਚ ਜਿਨ੍ਹਾਂ ਦੇ ਹਿਰਦੇ ਰੂਪੀ ਘਰ ਦੇ ਵਿੱਚ ਸੱਜਣ ਪ੍ਰਗਟ ਹੋ ਗਿਆ, ਪਰਮਾਤਮਾ ਦਾ ਹਿਰਦੇ ਰੂਪੀ ਘਰ ਦੇ ਵਿੱਚ ਪਰਮਾਤਮਾ ਨੇ ਪ੍ਰਕਾਸ਼ ਕਰ ਦਿੱਤਾ, ਪਰਮਾਤਮਾ ਪ੍ਰਗਟ ਹੋ ਗਿਆ, ਉਹਨਾਂ ਨੂੰ ਆਨੰਦ ਹੀ ਆਨੰਦ ਹੈ, ਖੇੜੇ ਹੀ ਖੇੜੇ ਹਨ ਖੁਸ਼ੀ ਦੇ। ਫਲਗੁਨ ਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ, ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਸੰਤ ਇਥੋਂ ਭਾਵ ਹੈ ਜਿਹੜਾ ਵੀ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਨਾਲ ਜੋੜਦਾ ਹੈ, ਉਹ ਵਿਚੋਲਾ ਬਣ ਕੇ ਸੰਤ ਲੋਕ, ਮਹਾਂਪੁਰਸ਼ ਲੋਕ ਪਰਮਾਤਮਾ ਦੇ ਚਰਨਾਂ ਦੇ ਨਾਲ ਮਿਲਾਉਂਦੇ ਹਨ। ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਬਦ ਹੈ, ਕੋਈ ਜਨ ਹਰ ਸਿਉ ਦੇਵੇ ਜੋਰ। ਹੈ ਕੋਈ ਐਸਾ ਜਨ, ਕੋਈ ਪਿਆਰਾ ਮੈਨੂੰ ਵੀ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੋੜ ਦੇਵੇ। ਚਰਨ ਗਹੂੰ ਬਕੂ ਸੁਭ ਰਸਨਾ ਹਰ ਦੀਜੇ ਪ੍ਰਾਣ ਅਕੋਰ। ਉਹਦੇ ਚਰਨ ਪਕੜ ਲਵਾਂ, ਚਰਨ ਗਹੂੰ, ਗਹੂ ਤੋਂ ਭਾਵ ਪਕੜਨਾ, ਚਰਨਾਂ ਨੂੰ ਫੜ ਲਾਵਾਂ, ਚਰਨਾਂ ਤੇ ਆਪਣਾ ਮਸਤਕ ਰੱਖਾਂ। ਬਕੂ ਸੁਭ ਰਸਨਾ, ਉਹਨੂੰ ਸ਼ੁਭ ਸ਼ੁਭ ਬੋਲਾਂ, ਉਹਦਾ ਧੰਨਵਾਦ ਕਰਾਂ।
ਹਰ ਦੀਜੇ ਪ੍ਰਾਣ ਅਕੋਰ, ਉਹਦੇ ਤੋਂ ਪ੍ਰਾਣ ਨਿਛਾਵਰ ਕਰ ਦੇਵਾਂ। ਇੱਥੇ ਸਤਿਗੁਰ ਕਹਿੰਦੇ ਨੇ ਸੰਤ ਸਹਾਈ RAM ਕੇ, ਕੋਈ ਐਸੇ ਸੰਤ ਲੋਕ, ਮਹਾਂਪੁਰਸ਼ ਲੋਕ ਵਿਚੋਲੇ ਬਣ ਕੇ RAM ਦੇ ਚਰਨਾਂ ਦੇ ਨਾਲ ਜੋੜਨ ਵਾਲੇ ਜਿਹੜੇ ਹਨ ਸੰਤ ਲੋਕ, ਉਹਨਾਂ ਦੀ ਕਿਰਪਾ ਸਦਕਾ ਪਰਮਾਤਮਾ ਦੇ ਨਾਲ ਮਿਲਾਪ ਹੋ ਗਿਆ। ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ, ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਾਹੀ ਜਾਏ। ਜੀਵਨ ਰੂਪੀ ਸੇਜ ਦੇ ਉੱਤੇ ਹੁਣ ਸਾਰੇ ਸੁੱਖ ਮਿਲ ਗਏ ਹਨ। ਹੁਣ ਦੁੱਖਾਂ ਜੋਗੀ ਥਾਂ ਹੀ ਨਹੀਂ ਰਹੀ। ਜਾਏ ਜਾਏ ਤੋਂ ਭਾਵ ਜਗ੍ਹਾ, ਦੁੱਖਾਂ ਜੋਗੀ ਥਾਂ ਨਹੀਂ ਰਹੀ। ਜੀਵਨ ਰੂਪੀ ਸੇਜ ਦੇ ਉੱਤੇ ਸਾਰੇ ਸੁੱਖ ਆ ਗਏ ਹਨ, ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਗਈ। ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਾਹੀ ਜਾਏ, ਇਛ ਪੁੰਨੀ ਵਡ ਭਾਗਣੀ ਵਰ ਪਾਇਆ ਹਰ ਰਾਏ। ਜਿਨ੍ਹਾਂ ਨੇ ਹਰੀ ਅਕਾਲ ਪੁਰਖ ਪਰਮਾਤਮਾ ਨੂੰ ਪਾ ਲਿਆ, ਜਿਨ੍ਹਾਂ ਨੇ ਉਸ ਪਰਮੇਸ਼ਰ ਦੀ ਪ੍ਰਾਪਤੀ ਕਰ ਲਈ ਬੰਦਗੀ ਕਰਕੇ, ਉਹਨਾਂ ਦੀਆਂ ਸਾਰੀਆਂ ਇੱਛਾ ਪੂਰਨ ਹੋ ਗਈਆਂ, ਉਹ ਵਡਭਾਗੇ ਹਨ। ਇਛ ਪੁੰਨੀ ਵਡ ਭਾਗਣੀ ਵਰ ਪਾਇਆ ਹਰ ਰਾਏ, ਮਿਲ ਸਈਆ ਮੰਗਲ ਗਾਵੇ ਗੀਤ ਗੋਬਿੰਦ ਅਲਾਏ। ਜਿਸ ਤਰ੍ਹਾਂ ਕਿ ਆਪ ਸਾਰੇ ਮਿਲ ਕੇ ਬੈਠੇ ਹੋ ਸੰਗਤ ਦੇ ਰੂਪ ਦੇ ਵਿੱਚ, ਮਿਲ ਸਹੀਆਂ, ਮਿਲ ਕੇ ਸਹੀਆਂ ਸੰਗਤ ਰੂਪੀ ਸਹੇਲੀਆਂ, ਮਿਲ ਸਹੀਆਂ ਮੰਗਲ ਗਾਵਹੀ, ਮੰਗਲ ਖੁਸ਼ੀ ਦੇ ਗੀਤ ਗਾਏ, ਮਿਲ ਕੇ ਉਸ ਅਕਾਲ ਪੁਰਖ ਪ੍ਰਮਾਤਮਾ ਦੇ ਗੁਣਾਂ ਨੂੰ ਗਾਇਆ। ਮਿਲ ਸਹੀਆਂ ਮੰਗਲ ਗਾਵੇ ਗੀਤ ਗੋਬਿੰਦ ਅਲਾਏ, ਹਰ ਜਿਹਾ ਅਵਰ ਨ ਦਿਸੈ ਕੋਈ ਦੂਜਾ ਲਵੇ ਨਾ ਲਾਏ। ਪਰਮਾਤਮਾ ਵਰਗਾ ਸਿਰਫ ਪਰਮਾਤਮਾ ਹੀ ਹੈ, ਉਹਦੀ ਬਰਾਬਰੀ ਦਾ ਕੋਈ ਦੂਸਰਾ ਹੈ ਹੀ ਨਹੀਂ। ਹਰ ਜਿਹਾ ਅਵਰ ਨਾ ਦਿਸਈ, ਹਰੀ ਅਕਾਲ ਪੁਰਖ ਪਰਮਾਤਮਾ ਵਰਗਾ ਸਿਰਫ ਇੱਕੋ ਉਹੀ ਹੈ, ਇੱਕ ਓੰਕਾਰ ਇੱਕੋ ਹੀ ਹੈ ਉਹ, ਉਹਦੇ ਵਰਗਾ ਦੂਸਰਾ ਕੋਈ ਨਹੀਂ, ਉਹਦੀ ਬਰਾਬਰੀ ਦਾ ਕੋਈ ਦੂਸਰਾ ਹੈ ਹੀ ਨਹੀਂ। ਹਰ ਜਿਹਾ ਅਵਰ ਨਾ ਦਿਸਈ ਕੋਈ ਦੂਜਾ ਲਵੇ ਨਾ ਲਾਏ, ਹਲਤ ਪਲਤ ਸਵਾਰੀਅਨ ਨਿਹਚਲ ਦਿੱਤੀਆਂ ਜਾਏ। ਹਲਤ ਪਲਤ ਲੋਕ ਅਤੇ ਪਰਲੋਕ ਦੋਨੋਂ ਸਵਾਰੇ ਗਏ ਤੇ ਨਿਹਚਲ ਥਾਂ ਮਿਲ ਗਈ, ਨਿਹਚਲ ਸਦਾ ਕਾਇਮ ਰਹਿਣ ਵਾਲੀ।
ਨਿਹਚਲ ਦਿੱਤੀਆਂ ਜਾਏ, ਜਾਏ ਤੋਂ ਭਾਵ ਥਾਂ, ਜਗ੍ਹਾ, ਐਸੀ ਜਗ੍ਹਾ ਮਿਲ ਗਈ ਸਦਾ ਕਾਇਮ ਰਹਿਣ ਵਾਲੀ। ਲੋਕ ਅਤੇ ਪਰਲੋਕ ਦੇ ਵਿੱਚ ਦੋਨੋਂ ਥਾਂ ਤੇ ਅਕਾਲ ਪੁਰਖ ਪਰਮਾਤਮਾ ਦੀ ਮਿਹਰ ਦਾ ਸਦਕਾ ਦੋਨੋਂ ਲੋਕ ਸਵਾਰੇ ਗਏ। ਹਲਤ ਪਲਤ ਸਵਾਰੀਆਂ ਨਿਹਚਲ ਦਿੱਤੀਆਂ ਜਾਏ, ਸੰਸਾਰ ਸਾਗਰ ਤੇ ਰਖੀਆਂ ਬਹੁੜ ਨਾ ਜਨਮੇ ਧਾਏ। ਸੰਸਾਰ ਸਾਗਰ ਚੁਰਾਸੀ ਲੱਖ ਜੋਨੀਆਂ ਦੇ ਨਾਲ ਭਰਿਆ ਹੋਇਆ, ਇਹਦੇ ਵਿੱਚੋਂ ਪਰਮੇਸ਼ਰ ਨੇ ਰੱਖ ਲਿਆ, ਬਾਹਰ ਕੱਢ ਲਿਆ, ਤੇ ਹੁਣ ਜੰਮਣ ਅਤੇ ਮਰਨ ਵਾਲਾ ਜਿਹੜਾ ਚੱਕਰ ਸੀ ਉਹਦੇ ਤੋਂ ਬਚ ਗਏ। ਸੰਸਾਰ ਸਾਗਰ ਤੇ ਰਖੀਆਂ ਬਹੁੜ ਨਾ ਜਨਮੇ ਧਾਏ, ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਹੇ ਪ੍ਰਭੂ, ਮੇਰੀ ਜ਼ੁਬਾਨ ਇੱਕ ਹੈ ਤੇ ਤੇਰੇ ਗੁਣ ਬੜੇ ਹਨ, ਅਨੇਕ ਹਨ ਤੇਰੇ ਗੁਣ, ਤੇ ਤੇਰੇ ਗੁਣਾਂ ਨੂੰ ਇੱਕ ਛੋਟੀ ਜਿਹੀ ਜ਼ੁਬਾਨ ਕਿਸ ਤਰ੍ਹਾਂ ਗਾ ਸਕਦੀ ਹੈ? ਜਿਸ ਤਰ੍ਹਾਂ ਕਿ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਜਪਜੀ ਸਾਹਿਬ ਦੇ ਵਿੱਚ ਕਹਿੰਦੇ ਨੇ, ਇੱਕ ਦੂ ਜੀ ਬੋ ਲੱਖ ਹੋਏ, ਲੱਖ ਹੋਏ ਲੱਖ ਵੀਸ। ਇੱਕ ਜੀਵ ਤੋਂ ਦੋ, ਦੋ ਤੋਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਤੋਂ ਲੱਖਾਂ, ਲੱਖਾਂ ਤੋਂ ਵੀਹ ਲੱਖ ਜੀਵ ਮੇਰੀ ਜ਼ਬਾਨ ਹੋ ਜਾਵੇ। ਇੱਕ ਇੱਕ ਗੇੜੇ ਦੇ ਵਿੱਚ ਮੇਰੇ ਮੁਖ ਦੇ ਵਿੱਚੋਂ ਵੀਹ ਵੀਹ ਲੱਖ ਵਾਰੀ ਤੇਰਾ ਨਾਮ ਨਿਕਲੇ, ਫਿਰ ਵੀ ਤੇਰੇ ਗੁਣਾਂ ਨੂੰ ਗਾ ਨਹੀਂ ਗਾ ਨਹੀਂ ਸਕਦਾ। ਤੇਰੇ ਗੁਣ ਕਿੰਨੇ ਕੁ ਹਨ? ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਉਹ ਤਰ ਗਏ ਹਨ ਜਿਹੜੇ ਚਰਨਾਂ ਦੇ ਨਾਲ ਜੁੜ ਗਏ। ਫਲਗੁਨ ਨਿਤ ਸਲਾਈਏ ਜਿਸ ਨੂੰ ਤਿਲ ਨਾ ਤਮਾਏ। ਫੱਗਣ ਦੇ ਮਹੀਨੇ ਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕਰੀਏ, ਉਹਦੀ ਸਿਫਤ ਸਲਾਹ ਕਰੀਏ, ਜਿਹਨੂੰ ਸਿਫਤ ਸਲਾਹ ਕਰਾਉਣ ਦਾ ਤਿਲ ਜਮਾ ਵੀ ਤਮਾ ਨਹੀਂ, ਤਿਲ ਜਨਾ ਤਿੰਨ ਤਿਲ ਜਿੰਨਾ ਵੀ ਉਹਨੂੰ ਲਾਲਚ ਨਹੀਂ ਮੈਨੂੰ ਕੋਈ ਜਪੇ। ਜਿਹੜਾ ਜਪਦਾ ਹੈ ਉਹ ਵੱਡਾ ਹੋ ਜਾਂਦਾ ਹੈ। ਪਰਮਾਤਮਾ ਨੂੰ ਜਪਣ ਕਰਕੇ ਪਰਮਾਤਮਾ ਦਾ ਕੁਛ ਵੱਧਦਾ ਵਾਧਾ ਘਟਦਾ ਨਹੀਂ, ਉਹ ਤੇ ਜਿਸ ਤਰ੍ਹਾਂ ਦਾ ਹੈ ਉਸ ਤਰ੍ਹਾਂ ਦਾ ਹੀ ਰਹੇਗਾ, ਲੇਕਿਨ ਉਹਨੂੰ ਵੱਡਾ ਕਹਿਣ ਵਾਲਾ ਖੁਦ ਵੱਡਾ ਹੋ ਜਾਏਗਾ। ਉਹਨੂੰ ਤਿਲ ਨਹੀਂ, ਤਿਲ ਜਿੰਨਾ ਵੀ ਤਮਾ ਨਹੀਂ ਉਹਨੂੰ ਕਿ ਮੈਨੂੰ ਕੋਈ ਧਿਆਏ ਜਾਂ ਨਾ ਧਿਆਏ। ਸਤਿਗੁਰ ਕਹਿੰਦੇ ਨੇ ਆਪਾਂ ਉਹਦੀ ਸਿਫਤ ਸਲਾਹ ਕਰੀਏ ਜਿਹਨੂੰ ਤਿਲ ਜਿੰਨਾ ਵੀ ਤਮਾ ਨਹੀਂ, ਲੋਭ ਨਹੀਂ। ਜਿਹੜਾ ਜਿਸ ਤਰ੍ਹਾਂ ਕਿ ਬਾਣੀ ਦਾ ਫਰਮਾਨ ਹੈ, ਸਾਰਾ ਸੰਸਾਰ ਉਹਨੂੰ ਵੱਡਾ ਕਹੇ, ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ। ਨਾ ਉਹ ਵੱਡਾ ਹੁੰਦਾ ਹੈ, ਨਾ ਉਹਦਾ ਕੁਛ ਘਟਦਾ ਹੈ। ਜੇ ਸਾਰਾ ਸੰਸਾਰ ਉਹਨੂੰ ਵੱਡਾ ਕਵੇ, ਉਹ ਜਿਸ ਤਰ੍ਹਾਂ ਦਾ ਹੈ ਉਸੇ ਤਰ੍ਹਾਂ ਦਾ ਹੀ ਰਹੇਗਾ, ਲੇਕਿਨ ਜਿਹੜਾ ਉਹਨੂੰ ਵੱਡਾ ਕਹੇਗਾ ਉਹ ਖੁਦ ਵੱਡਾ ਹੋ ਜਾਏਗਾ।
ਲੇਕਿਨ ਪਰਮੇਸ਼ਰ ਨੂੰ ਕੋਈ ਲਾਲਚ ਨਹੀਂ, ਮੈਨੂੰ ਕੋਈ ਯਾਦ ਕਰੇ ਭਾਵੇਂ ਨਾ ਕਰੇ। ਸਤਿਗੁਰ ਕਹਿੰਦੇ ਨੇ ਫੱਗਣ ਦੇ ਮਹੀਨੇ ਦੇ ਵਿੱਚ ਉਸ ਦੀ ਸਿਫਤ ਸਲਾਹ ਕਰੀਏ ਜਿਹਨੂੰ ਸਿਫਤ ਸਲਾਹ ਕਰਾਉਣ ਦਾ ਤਿਲ ਜਿੰਨਾ ਵੀ ਲੋਭ ਨਹੀਂ, ਲਾਲਚ ਨਹੀਂ। ਫਲਗੁਨ ਨਿਤ ਸਲਾਹੀਏ ਜਿਸ ਨੂੰ ਤਿਲ ਨਾ ਤਮਾਏ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਜਿਨ੍ਹਾਂ ਜਿਨ੍ਹਾਂ ਵੀ ਨਾਮ ਧਿਆਇਆ, ਜਿਨ੍ਹਾਂ ਨੇ ਗੁਣ ਗਾਏ, ਉਹਨਾਂ ਦੇ ਕਾਰਜ ਪਰਮੇਸ਼ਰ ਨੇ ਆਪ ਸਵਾਰੇ। ਸੰਤਾਂ ਕੇ ਕਾਰਜ ਆਪ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਹਰੀ ਅਕਾਲ ਪੁਰਖ ਪਰਮਾਤਮਾ ਨੂੰ ਆਰਾਧਨ ਵਾਲੇ ਦਰਗਾਹ ਦੇ ਵਿੱਚ ਸੱਚੇ ਅਤੇ ਖਰੇ ਉਤਰੇ ਹਨ। ਉਹਨਾਂ ਨੂੰ ਦੂਜੀ ਗੱਲ ਪੁੱਛੀ ਨਹੀਂ ਜਾਂਦੀ ਹਿਸਾਬ ਕਿਤਾਬ ਵਾਲੀ। ਆਓ ਬੈਠ ਆਦਰ ਸਬਤ ਦੇਉ ਊਨ ਕਤੂੰ ਬਾਤਾ। ਉਹਨਾਂ ਨੂੰ ਆਦਰ ਮਿਲਦਾ, ਸਤਿਕਾਰ ਮਿਲਦਾ ਹੈ, ਦੂਜੀ ਗੱਲ ਲੇਖੇ ਜੋਖੇ ਵਾਲੀ ਨਹੀਂ ਕੀਤੀ ਜਾਂਦੀ। ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਸਰਬ ਸੁਖਾ ਹਰ ਚਰਨ ਹਰ ਭਵਜਲ ਬਿਖਮ ਤਰੇ। ਸਰਬ ਸੁਖਾਂ ਸਾਰੇ ਸੁਖ, ਸੁਖਾਂ ਦੇ ਖਜ਼ਾਨੇ ਨਿੱਧ ਖਜ਼ਾਨੇ ਮਿਲ ਗਏ ਪ੍ਰਭੂ ਦੇ ਚਰਨਾਂ ਦੇ ਵਿੱਚੋਂ। ਹਰ ਚਰਨ ਹਰੀ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਨ ਕਰਕੇ ਉਹਦੇ ਚਰਨਾਂ ਦੇ ਵਿੱਚੋਂ ਸਾਰੇ ਸੁੱਖਾਂ ਦੇ ਖਜ਼ਾਨੇ ਹਾਸਲ ਹੋ ਗਏ। ਸਰਬ ਸੁਖਾਂ ਨਿਧ ਚਰਨ ਹਰ ਭਵ ਜਲ ਬਿਖਮ ਤਰੇ। ਭਵ ਜਲ ਔਖਾ ਜਲ, ਬਿਖਮ ਜੋ ਬਹੁਤ ਭਿਆਨਕ ਜਲ ਹੈ, ਭਾਵ ਕਿ ਚੁਰਾਸੀ ਲੱਖ ਜੋਨੀਆਂ ਦੇ ਨਾਲ ਭਰਿਆ ਹੋਇਆ ਡਰਾਵਣਾ ਸੰਸਾਰ ਸਾਗਰ ਹੈ, ਇਹਦੇ ਵਿੱਚੋਂ ਉਹ ਤਰ ਗਏ ਜਿਨ੍ਹਾਂ ਨੂੰ ਪਰਮੇਸ਼ਰ ਦੇ ਚਰਨਾਂ ਕਮਲਾਂ ਨਾਲ ਪਿਆਰ ਹੋ ਗਿਆ, ਚਰਨਾਂ ਕਮਲਾਂ ਦਾ ਆਸਰਾ ਮਿਲ ਗਿਆ। ਸਰਬ ਸੁਖਾਂ ਨਿਧ ਚਰਨ ਹਰ ਭਵਜਲ ਬਿਖਮ ਤਰੇ। ਪ੍ਰੇਮ ਭਗਤ ਤਿਨ ਪਾਇਆ ਵਿਖਿਆ ਨਾਹਿ ਜਰੇ। ਜਿਨ੍ਹਾਂ ਨੂੰ ਪ੍ਰੇਮਾ ਭਗਤੀ ਮਿਲ ਗਈ, ਜਿਨ੍ਹਾਂ ਨੇ ਪਰਮੇਸ਼ਰ ਦੇ ਚਰਨਾਂ ਦੇ ਨਾਲ ਪਿਆਰ ਪਾ ਲਿਆ, ਉਹਨਾਂ ਨੂੰ ਫਿਰ ਵਿਖਿਆ ਨਾਹੀ ਜਰੇ। ਸੰਸਾਰ ਦੀ ਮਾਇਆ ਰੂਪੀ ਜਿਹੜੀ ਵਿਖਿਆ ਹੈ ਉਹਦੇ ਵਿੱਚ ਉਹ ਸੜੇ ਨਹੀਂ, ਉਹ ਤੋਂ ਬਚ ਗਏ, ਮਾਇਆ ਦੇ ਸੇਕ ਤੋਂ ਬਚ ਗਏ। ਜਿਨ੍ਹਾਂ ਦਾ ਪ੍ਰੇਮ ਉਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਨਾਲ ਪੈ ਗਿਆ। ਪ੍ਰੇਮ ਭਗਤ ਤਿਨ ਪਾਇਆ ਵਿਖਿਆ ਨਾਹੀ ਜਰੇ। ਕੂੜ ਗਏ ਦੁਬਿਧਾ ਨਸੀ ਪੂਰਨ ਸੱਚ ਭਰੇ। ਉਹ ਪੂਰੇ ਸੱਚ ਨਾਲ ਭਰ ਗਏ। ਉਹਨਾਂ ਦੇ ਹਿਰਦੇ ਰੂਪੀ ਅਕਾਲ ਪੁਰਖ ਪਰਮਾਤਮਾ ਦਾ ਵਾਸਾ ਹੋ ਗਿਆ, ਕਿਉਂਕਿ ਸੱਚਾ ਪਰਮੇਸ਼ਰ ਹੈ, ਉਸ ਤੋਂ ਇਲਾਵਾ ਸਭ ਕੁਝ ਝੂਠ ਹੈ। ਤੇ ਜਿਨ੍ਹਾਂ ਦੇ ਅੰਦਰ ਸੱਚੇ ਨੇ ਵਾਸਾ ਕਰ ਲਿਆ, ਫਿਰ ਉਹਨਾਂ ਦੇ ਅੰਦਰੋਂ ਕੂੜ, ਕੂੜ ਕਹਿੰਦੇ ਝੂਠ, ਦੁਬਦਾ ਮਾੜੀ ਮਤ ਨਸ ਗਈ, ਕੂੜ ਅੰਦਰੋਂ ਝੂਠ ਨਸ ਗਏ, ਸੱਚੇ ਦਾ ਜਿੱਥੇ ਵਾਸਾ ਹੋ ਗਿਆ। ਕੂੜ ਗਏ ਦੁਬਦਾ ਨਸੀ, ਪੂਰਨ ਸੱਚ ਭਰੇ, ਪਾਰ ਬ੍ਰਹਮ ਪ੍ਰਭ ਸੇਵੰਦੇ, ਮਨ ਅੰਤਰ ਏਕ ਧਰੇ। ਪਾਰ ਬ੍ਰਹਮ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਪ੍ਰਭੂ ਆਪ ਆਪਣੀ ਬੁੱਧ ਹੈ ਜੇਤੀ, ਆਪਣੀ ਆਪਣੀ ਬੁੱਧੀ ਦੇ ਨਾਲ ਉਸ ਪਰਮੇਸ਼ਰ ਦੇ ਨਾਮ ਲੋਕਾਂ ਨੇ ਰੱਖੇ ਹਨ। ਦੁਨੀਆ ਵਾਲਿਆਂ ਨੇ ਪਤਾ ਨਹੀਂ ਕਿੰਨੇ ਕੁ ਨਾਮ ਰੱਖ ਦਿੱਤੇ, ਕੀਰਤੀ ਨਾਮ, ਲੇਕਿਨ ਹੈ ਪਾਰ ਬ੍ਰਹਮ ਪਰਮੇਸ਼ਰ ਇੱਕ, ਪ੍ਰਭੂ ਇੱਕ ਹੈ। ਪਾਰ ਬ੍ਰਹਮ ਪ੍ਰਭ ਸੇਵੰਦੇ ਮਨ ਅੰਤਰ ਏਕ ਧਰੇ। ਮਨ ਦੇ ਅੰਦਰ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਧਿਆਨ ਧਰੀਏ, ਤੇ ਜਦੋਂ ਉਹਦਾ ਧਿਆਨ ਧਰਾਂਗੇ ਫਿਰ ਉੱਥੇ ਸਮਾਂ ਕੋਈ ਵੀ ਹੋਵੇ, ਮਹੀਨਾ ਕੋਈ ਵੀ ਹੋਵੇ, ਸਾਲ ਕੋਈ ਵੀ ਹੋਵੇ, ਉਹ ਮਾਇਨੇ ਨਹੀਂ ਰੱਖਦਾ। ਸਤਿਗੁਰ ਕਹਿੰਦੇ ਨੇ ਮਹਾਨ ਦਿਵਸ ਮੂਰਤ ਭਲੇ, ਜਿਸ ਕੋ ਨਜ਼ਰ ਕਰੇ, ਜਿਹਦੇ ਉੱਤੇ ਅਕਾਲ ਪੁਰਖ ਪਰਮਾਤਮਾ ਦੀ ਨਜ਼ਰ ਹੋ ਗਈ, ਜੋ ਉਹਦੀ ਮਿਹਰ ਦੀ ਨਿਗਾਹ ਦੇ ਹੇਠਾਂ ਆ ਗਿਆ, ਉਹਦੇ ਵਾਸਤੇ ਸਾਰਾ ਕੁਛ ਹੀ ਸਫਲ ਹੈ, ਸਾਰਾ ਕੁਛ ਹੀ ਉਹਦੇ ਵਾਸਤੇ ਖੁਸ਼ੀਆਂ ਦਾ ਹੈ। ਭਾਵੇਂ ਕੋਈ ਸਮਾਂ ਕਿਸ ਤਰ੍ਹਾਂ ਦਾ ਵੀ ਹੋਵੇ, ਉਹਦੇ ਵਾਸਤੇ ਕੋਈ ਹਨੇਰਾ ਨਹੀਂ, ਕੋਈ ਚਾਨਣ ਨਹੀਂ, ਕੋਈ ਉਹਦੇ ਵਾਸਤੇ ਕਿਸੇ ਤਰ੍ਹਾਂ ਦੀ ਕੋਈ ਵੀ ਭਰਮ ਵਾਲੀ ਗੱਲ ਨਹੀਂ। ਮਹਾਂ ਦਿਵਸ, ਮਹਾਂ ਕਹਿੰਦੇ ਮਾਂ ਨੂੰ, ਦਿਵਸ ਦਿਨ, ਮੂਰਤ, ਕੋਈ ਵੀ ਮੂਰਤ ਹੋਵੇ, ਕੋਈ ਵੀ ਮਹੀਨਾ ਹੋਵੇ, ਕੋਈ ਵੀ ਦਿਨ ਹੋਵੇ, ਸਾਰੇ ਭਲੇ ਹਨ। ਕਿਹਦੇ ਵਾਸਤੇ? ਜਿਹਦੇ ਉੱਤੇ ਅਕਾਲ ਪੁਰਖ ਪਰਮਾਤਮਾ ਦੀ ਮਿਹਰ ਦੀ ਨਿਗਾਹ ਹੋ ਗਈ। ਮਹਾਂ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੇ। ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਮੈਂ ਤੇਰੇ ਦਰ ਤੇ ਆ ਕੇ ਤੇਰੇ ਦਰੋਂ ਕਰੋਂ ਦਾਨ ਮੰਗਦਾ ਹਾਂ ਨਾਮ ਦਾ। ਨਾਨਕ ਮੰਗੇ ਦਰਸ ਦਾਨ, ਮੈਨੂੰ ਦਰਸ਼ਨ ਦੇ ਦਾਰੇ ਦਾ ਦਾਨ, ਨਾਮ ਦਾ ਦਾਨ ਦਿਓ, ਮੇਰੇ ਤੇ ਐਸੀ ਕਿਰਪਾ ਕਰ ਦਿਓ ਹੇ ਹਰੇ, ਹੇ ਅਕਾਲ ਪੁਰਖ, ਹੇ ਪਰਮਾਤਮਾ। ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।